ਅ, ਸੀਹਾਂ ਦੌਂ ਤੋਂ ਇੱਕ ਕਿਡਨੈਪਿੰਗ ਹੁੰਦੀ ਆ ਮਾਸੂਮ ਬੱਚੇ ਦੀ, ਭਵਕੀਰਤ ਦੀ, ਤਾਂ ਫੌਰੀ ਤੌਰ ਤੇ ਪੁਲਿਸ ਤਾਂ ਹਰਕਤ ਦੇ ਵਿੱਚ ਆਉਂਦੀ ਆਉਂਦੀ ਆ ਤੇ ਵਿਧਾਇਕ ਜਿਹੜੇ ਨੇ, ਸਰਕਾਰਾਂ ਜਿਹੜੀਆਂ ਨੇ, ਉਹ ਵੀ ਕਾਫੀ ਜ਼ਿਆਦਾ ਐਕਟਿਵ ਹੁੰਦੀਆਂ ਨੇ ਤੇ ਅ, ਇਸ ਕੇਸ ਨੂੰ ਜਿਹੜਾ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ, ਜੇ ਗੱਲ ਕਰੀਏ ਤਾਂ ਖੰਨਾ ਪੁਲਿਸ, ਮਲੇਰਕੋਟਲਾ ਪੁਲਿਸ ਅਤੇ ਪਟਿਆਲਾ ਪੁਲਿਸ ਨੇ ਸਾਂਝੇ ਤੌਰ ਤੇ ਜਿਹੜਾ ਇਸ ਕੇਸ ਨੂੰ ਚੌਵੀ ਘੰਟਿਆਂ ਦੇ ਵਿੱਚ ਹੱਲ ਕਰ ਕਰ ਦਿੱਤਾ, ਐਨਕਾਊਂਟਰ ਕੀਤਾ ਗਿਆ। ਤੇ ਅ, ਹਰਪਾਲ ਚੀਮਾ ਜੀ ਮੌਜੂਦ ਨੇ, ਵਿਧਾਇਕ ਅਮਰਗੜ੍ਹ ਮੌਜੂਦ ਨੇ, ਵਿਧਾਇਕ ਪਾਇਲ ਮੌਜੂਦ ਨੇ, ਡੀਆਈਜੀ ਮਨਦੀਪ ਸਿੱਧੂ ਮੌਜੂਦ ਨੇ, ਐਸਐਸਪੀ ਖੰਨਾ, ਐਸਐਸਪੀ ਮਲੇਰਕੋਟਲਾ ਮੌਜੂਦ ਨੇ। ਇੱਕ ਬਹੁਤ ਵੱਡੀ ਕਾਮਯਾਬੀ ਦੱਸੀ ਜਾ ਰਹੀ ਹੈ। ਚੀਮਾ ਸਾਹਿਬ, ਕਿਵੇਂ ਮੰਨਦੇ ਹੋ, ਮਾਸੂਮ ਮਾਂ ਦੀ ਗੋਦੀ ਦੇ ਵਿੱਚ ਆ, ਸਕੂਨ ਆ ਮਾਂ ਨੂੰ ਵੀ, ਬੱਚੇ ਨੂੰ ਵੀ, ਕੀ ਮੰਨਦੇ ਹੋ? ਲੱਗਦਾ ਕਿ ਬਹੁਤ ਵਧੀਆ ਕੰਮ ਹੋਇਆ ਪੁਲਿਸ ਦਾ ਵੀ ਤੇ ਸਭ ਜਿਹੜਾ ਮਿਲ ਕੇ ਹੋਇਆ ਜੀ?
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਅੱਜ ਬੱਚਾ ਆਪਦੀ ਮਾਤਾ ਪਿਤਾ ਕੋਲੇ ਬਿਲਕੁਲ ਸਹੀ ਸਲਾਮਤ ਹੱਥਾਂ 'ਚ ਪਹੁੰਚਿਆਗਾ। ਔਰ ਦੂਸਰਾ ਮੈਂ ਸਮਝਦਾ ਇੱਕ ਸਖਤ ਸੁਨੇਹਾ ਗਾ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦਾ ਅਮਨ ਕਾਨੂੰਨ ਤੋੜਨਾ ਚਾਹੁੰਦੇ ਨੇ, ਜਿਹੜੇ ਪੰਜਾਬ 'ਚ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜਾ ਵੀ ਅਪਰਾਧੀ ਹੋਊਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਖਤ ਜਿਹੜੇ ਨਿਰਦੇਸ਼ ਨੇਗੇ ਕਿ ਕਿਤੇ ਵੀ ਜੇਕਰ ਕੋਈ ਅਪਰਾਧ ਕਰਦਾ ਤਾਂ ਤੁਰੰਤ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਤੁਰੰਤ ਉਹਦੇ ਖਿਲਾਫ ਸਖਤ ਐਕਸ਼ਨ ਹੋਵੇ। ਉਹਦੀ ਮੈਂ ਸਮਝਦਾ ਅਪਰਾਧੀ ਦੀ ਜਿਹੜੀ ਆ ਜਗ੍ਹਾ ਉਹ ਪੰਜਾਬ 'ਚ ਨਹੀਂ ਹੈਗੀ। ਅਪਰਾਧੀ ਨੂੰ ਪੰਜਾਬ 'ਚ ਨਹੀਂ ਰਹਿਣ ਦਿੱਤਾ ਜਾਊਗਾ। ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਅਮਨ ਪਸੰਦ ਲੋਕਾਂ ਦੀ ਧਰਤੀ ਆ, ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਜ ਤੱਕ ਕੋਈ ਤੋੜ ਨਹੀਂ ਸਕਿਆ। ਜਿਹਨੇ ਵੀ ਅਮਨ ਸ਼ਾਂਤੀ ਤੋੜਨ ਦੀ ਕੋਸ਼ਿਸ਼ ਕੀਤੀ ਆ, ਸੋ ਉਹਦੇ ਖਿਲਾਫ ਹੀ ਅੱਜ ਤੱਕ ਐਕਸ਼ਨ ਹੋਇਆਗਾ। ਸੋ ਮੈਂ ਪੰਜਾਬ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾਗਾ। ਸਰਦਾਰ ਡੀਆਈਜੀ ਸਾਹਿਬ ਪਹੁੰਚੇ ਨੇਗੇ, ਐਸਐਸਪੀ ਖੰਨਾ ਤੋਂ ਜੋਤੀ ਜਾਦਵ ਜੀ, ਐਸਐਸਪੀ ਮਲੇਰਕੋਟਲਾ ਗਗਨ ਅਜ਼ੀਜ਼ ਜੀ, ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਜੀ। ਇਹ ਸਾਂਝਾ ਇੱਕ ਵੱਡਾ ਆਪਰੇਸ਼ਨ ਜਿਹੜਾ ਹੋਇਆਗਾ। ਔਰ ਦੂਸਰਾ ਮੈਂ ਸਭ ਤੋਂ ਵੱਡਾ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਦਾ, ਮਾਨਯੋਗ ਸੀਐਮ ਸਾਹਿਬ ਦਾ, ਕਿ ਉਹਨਾਂ ਨੇ ਲਗਾਤਾਰ ਲਗਾਤਾਰ ਇਸ ਆਪਰੇਸ਼ਨ ਨੂੰ ਖੁਦ ਦੇਖ ਰਹੇ ਸੀ ਔਰ ਬੱਚੇ ਦੇ ਮਾਤਾ ਪਿਤਾ ਨਾਲ ਗੱਲਬਾਤ ਸੀ, ਮ- ਪਰਿਵਾਰ ਨਾਲ ਗੱਲਬਾਤ ਕਰ ਰਹੇ ਸੀ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦਾ ਆਪਰੇਸ਼ਨ ਜਿਹੜਾ ਦੇਖ ਰਹੇ ਸੀ। ਇਹਦੇ ਨਾਲ ਹੀ ਮੈਂ ਸਾਡੇ ਦੋਨੋਂ ਐਮਐਲਏ ਸਾਹਿਬ ਬੈਠੇ ਨੇਗੇ, ਗਿਆਸਪੁਰਾ ਸਾਹਿਬ ਬੈਠੇ ਨੇਗੇ, ਅ, ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਬੈਠੇ ਨੇ, ਕਿਉਂਕਿ ਬੱਚਾ ਗੱਜਣ ਮਾਜਰਾ ਸਾਹਿਬ ਦਾ ਜਿਹੜਾ ਸਕੂਲ ਆ ਤਾਰਾ ਕਨਵੈਂਟ, ਉਹਦੇ ਚ ਪੜ੍ਹਦਾ ਸੀਗਾ। ਇਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਵਿਦਇਨ ਤਿੰਨ ਮਿੰਟ, ਜਿਹੜਾ ਤਿੰਨਾਂ ਮਿੰਟਾਂ 'ਚ ਉਹਨਾਂ ਨੇ ਖੰਨਾ ਪੁਲਿਸ ਨੂੰ, ਮਲੇਰਕੋਟਲਾ ਪੁਲਿਸ ਨੂੰ, ਸਾਰੀਆਂ ਪੁਲਿਸ ਨੂੰ ਖੁਦ ਸੂਚਿਤ ਕੀਤਾ, ਖੁਦ ਪਰਿਵਾਰ ਨੇ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਸਕੂਲ 'ਚ ਦਿੱਤੀ ਤਾਂ ਤੁਰੰਤ ਜਿਹੜੀ ਇਹ ਪੁਲਿਸ ਹਰਕਤ 'ਚ ਆਈ। ਤੁਸੀਂ ਦੇਖੋ ਕਿ ਪੰਜਾਂ ਮਿੰਟਾਂ 'ਚ ਜਿਹੜੀ ਆਪਾਂ ਕਹਿੰਦੇ ਹੁੰਦੇ ਸੀ ਕਿ ਕੈਨੇਡਾ ਦੀ ਪੁਲਿਸ ਜਾਂ ਕ- ਇੰਗਲੈਂਡ ਦੀ ਪੁਲਿਸ ਹਰਕਤ 'ਚ ਆਉਂਦੀ ਆ, ਸੋ ਪੰਜਾਬ ਪੁਲਿਸ ਜਿਹੜੀ ਆ ਉਹ ਪੰਜਾਂ ਮਿੰਟਾਂ 'ਚ ਹਰਕਤ ਆਈ, ਹਰਕਤ ਵਿੱਚ ਆਈ ਔਰ ਚੌਵੀ ਘੰਟਿਆਂ 'ਚ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ। ਸੋ ਮੈਂ ਤਾਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪੰਜਾਬ ਪੁਲਿਸ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਅ, ਸਰ, ਜਿਹੜੇ ਲੋਕ ਅਕਸਰ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਕਰਦੇ ਕਰਿਆ ਕਰਦੇ ਸਨ ਕਿ ਇਦਾਂ ਪੁਲਿਸ, ਲੱਗਦਾ ਇੱਕ ਜਵਾਬ ਆ?
ਬਿਲਕੁਲ, ਜਿਹੜੇ ਲੋਕ ਮੈਂ ਸਮਝਦਾ ਅਪਰਾਧੀ ਕਿਸਮ ਦੇ ਲੋਕ ਨੇਗੇ ਜਾਂ ਅਪਰਾਧੀ ਗਤੀਵਿਧੀਆਂ 'ਚ ਭਾਗ ਲੈਣ ਵਾਲੇ, ਉਹਨਾਂ ਨੂੰ ਬਹੁਤ ਵੱਡਾ ਸਬਕ ਆ ਕਿ ਬਿਲਕੁਲ ਕੋਈ ਵੀ ਜਿਹੜਾ ਅਪਰਾਧ ਕਰੂਗਾ, ਉਹ ਚੌਵੀ ਘੰਟੇ ਦਾ ਮੈਂ ਸਮਝਦਾ ਜ਼ਿਆਦਾ ਨੇਗੇ, ਇਸ ਤੋਂ ਵੀ ਘੱਟ ਸਮੇਂ 'ਚ ਉਹਨਾਂ ਨੂੰ ਸਬਕ ਸਿਖਾਇਆ ਜਾਊਗਾ।
ਜੀ ਮਤਲਬ ਇੱਕ ਸਵਾਲ ਬੜਾ ਹੁੰਦਾ ਕਿ ਜੇ ਆਮ ਘਰਾਂ ਦਾ ਕਾਕਾ ਹੁੰਦਾ, ਬੱਚਾ ਹੁੰਦਾ, ਤਾਂ ਸ਼ਾਇਦ ਇੰਨੀ ਨਫਰੀ ਨਹੀਂ ਦਿਖਣੀ ਸੀ। ਲੱਗਦਾ ਕਿ ਭਵਕੀਰਤ ਵੀ ਆਮ ਘਰ ਦਾ ਹੀ ਆ ਤੇ ਬੜਾ ਵਧੀਆ ਸੰਜੀਦਗੀ ਨਾਲ ਕੇਸ ਨੂੰ ਲੈ ਕੇ ਪੁਲਿਸ ਤੇ ਸਾਰਾ ਮਿਲ ਕੇ ਇਹ ਕੀਤਾ ਗਿਆ।
ਬਿਲਕੁਲ ਜੀ, ਬੱਚਾ ਚਾਹੇ ਬੱਚਾ ਗਾ, ਚਾਹੇ ਉਹ ਆਮ ਆ ਚਾਹੇ ਖਾਸ ਆ, ਕਿਸੇ ਦਾ ਵੀ ਬੱਚਾ ਗਾ, ਉਹਦੇ ਨਾਲ ਜੇ ਕੋਈ ਘਿਨਾਉਣੀ ਹਰਕਤ ਕਰੂਗਾ ਤਾਂ ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਇਹ ਤਾਂ ਆਮ ਘਰ ਦੀ ਗੱਲ ਆ। ਸੋ ਸਾਡੇ ਕੋਲ ਤਾਂ ਜਦੋਂ ਵੀ ਕੋਈ ਇਨਪੁਟ ਮਿਲਦੀ ਆ, ਜਦੋਂ ਵੀ ਕ੍ਰਾਈਮ ਦੀ ਇਨਪੁਟ ਆਉਂਦੀ ਆ, ਜਦੋਂ ਵੀ ਸਾਡੇ ਪੁਲਿਸ ਅਫਸਰ ਸਾਹਿਬਾਨ ਕੋਲੇ ਆਉਂਦੀ ਆ, ਤਾਂ ਤੁਰੰਤ ਪੁਲਿਸ ਹਰਕਤ 'ਚ ਆਉਂਦੀ ਹੈਗੀ। ਸੋ ਬਿਲਕੁਲ ਜਿਹੜਾ ਅੱਗੇ ਨੂੰ ਵੀ ਇਹੀ ਸਖਤ ਸੁਨੇਹਾ ਗਾ, ਜਿਹੜਾ ਵੀ ਕੋਈ ਅਪਰਾਧ ਕਰਨ ਦੀ ਕੋਸ਼ਿਸ਼ ਕਰੂਗਾ ਪੰਜਾਬ 'ਚ, ਉਹਦੇ ਨਾਲ ਇਸੇ ਤਰੀਕੇ ਨਾਲ ਨਜਿੱਠਿਆ ਜਾਊਗਾ।
ਧੰਨਵਾਦ ਜੀ। ਪੁੱਤ ਠੀਕ ਹੋ? ਖੁਸ਼ ਮੰਮੀ ਕੋਲ ਆ ਗਏ ਆ?
ਹੂੰ।
ਹਾਂਜੀ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ। ਤੇ ਵੱਡੀ ਗੱਲਬਾਤ ਇਹ ਆ ਕਿ ਇੱਕ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਕੰਮ ਕੀਤਾ ਗਿਆ ਅਤੇ ਕਾਮਯਾਬੀ ਹੋਈ ਆ ਚੌਵੀ ਘੰਟਿਆਂ ਤੋਂ ਆ ਜਿਹੜੇ ਵਿੱਚ ਵਿੱਚ। ਪਾਇਲ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।